ਅੱਜ ਦੀ ਕਾਰਵਾਈ ਜਿਹੜੀ ਹੈਗੀ ਐ ਇਹਦੇ ਚ ਗੁਰਦੀਪ ਲਾਲ ਇਲਿਸ ਪੱਪੂ ਐ ਤੇ ਇਥੋਂ ਦਾ ਲੀਡਰ ਹਾਸੀਆਂ ਦਾ ਜਿਹੜਾ ਬੰਦਾ ਇਹਦੇ ਖਿਲਾਫ 7 ਮੁਕਦਮੇ ਦਰਜ ਐ ਤੇ ਇਹਦੇ ਪਰਿਵਾਰ ਦੇ ਖਿਲਾਫ ਟੋਟਲ 36 ਮੁਕਦਮੇ ਦਰਜ ਐ ਜਿਹਦੇ ਐ ਐਨਡੀਪੀਐਸ ਐਕਟ ਦੇ ਪਲੱਸ ਅਕਸਾਈ ਦੇ ਮੁਕਦਮੇ ਜਿਹੜੇ ਐ ਉਹ ਦਰਜ ਐ ਇਹ ਜਿਹੜੀ ਜਗ੍ਹਾ ਦੇ ਵਿੱਚ ਇਹਨੇ ਇਲਲੀਗਲ ਘਰ ਬਣਾਏ ਸੀ ਇਹ ਵਾਟਰ ਸਰਸ ਡਿਪਾਰਟਮੈਂਟ ਦੀ ਜਗ੍ਹਾ ਸੀ ਉਹਨਾਂ ਨੇ ਜਿਹੜਾ ਉਹਨੂੰ ਡੈਮੋਲੇਸ਼ਨ ਕਰਨ ਦਾ ਜਿਹੜਾ ਪ੍ਰੋਗਰਾਮ ਬਣਾਇਆ ਸੀ ਤੇ ਡਿਸਟ੍ਰਿਕਟ ਪੁਲਿਸ ਗੁਰਦਾਸਪੁਰ ਵੱਲੋਂ ਉਹਨਾਂ ਨੂੰ ਜਿਹੜੀ ਪ੍ਰੋਟੈਕਸ਼ਨ ਦਿੱਤੀ ਗਈ ਹੈ ਤੇ ਉਹ ਬਾਰਡਰ ਸਰਚ ਡਿਪਾਰਟਮੈਂਟ ਵਾਲੇ ਜਿਹੜੇ ਆ ਉਹ ਆਪਣੀ ਜਗ੍ਹਾ ਖਾਲੀ ਕਰਾ ਇਹਨੂੰ ਇਹ ਤਾਂ ਹੁਣ ਸਿਵਲ ਡਿਪਾਰਟਮੈਂਟ ਦੀ ਜਗ੍ਹਾ ਨਾ ਉਹਨਾਂ ਨੇ ਦੱਸਿਆ ਨਾ ਪੁਲਿਸ ਨੇ ਤਾਂ ਕਾਰਵਾਈ ਜਿਹੜਾ ਪਰਚਾ ਦਰਜ ਕਰਨਾ ਉਹ ਪੁਲਿਸ ਤਾਂ ਕਾਰਵਾਈ ਕਰ ਹੀ ਰਹੀ ਹੈ ਤੇਰੀ ਡੈਮੋਲੇਸ਼ਨ ਹੈ ਉਹ ਜਿਸ ਡਿਪਾਰਟਮੈਂਟ ਦੀ ਜਗ੍ਹਾ ਹੈ ਉਹ ਉਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ ਪ੍ਰੋਟੈਕਸ਼ਨ ਦਿਓ ਅਸੀਂ ਅਸੀਂ ਜਗ੍ਹਾ ਖਾਲੀ ਕਰਾਣੀ ਫਿਰ ਆਲਰੇਡੀ 5 ਹੋ ਚੁੱਕੇ 5 ਦੇ ਪਹਿਲਾਂ ਹੋ ਚੁੱਕੇ 6ਵਾਂ ਹੋਰ ਸਰ ਕਿੰਨੇ ਬੰਦੇ ਬਸੇ ਬਾਕੀ ਸਾਰਾ ਪ੍ਰੋਸੈਸ ਚੱਲ ਰਿਹਾ ਜਿਹਦਾ ਜਿਹਦੇ ਵੀ ਦੱਸੀ ਜਾਣਗੇ ਕੰਪੇਸਿਬਲ ਡਿਪਾਰਟਮੈਂਟ ਵਾਲੇ ਉਹਦੇ ਮੁਤਾਬਕ ਅਸੀਂ ਪ੍ਰੋਟੈਕਸ਼ਨ ਦੇ ਦਾਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਫਿਰ ਮੈਸੇਜ ਇਹੀ ਹੈ ਜੀ ਕਿ بجائے ਜਿਹੜੇ ਤੰਦੇ ਆ ਨਸ਼ੇ ਵਾਲੇ ਆ ਉਹ ਛੱਡ ਦੇਣ ਆਪਣਾ ਆਮ ਜ਼ਿੰਦਗੀ ਜੀਣ ਸਮਾਨਤ ਖਾਣ ਨਹੀਂ ਤਾਂ ਫਿਰ ਹਾਲਾਤ ਤਾਂ ਇਹੀ ਹੈਗੇ 사ਜ਼ਾ ਵੀ ਹੋਊਗੀ ਜਿਹੜੀ ਜਗ੍ਹਾ ਰੋਕ ਕੇ ਕਿਸੇ ਦੇ ਮਹਿਕਮੇ ਦੀ ਕੋ ਘਰ ਬਣਾਣਗੇ ਥੋੜਾ ਮੂਲੀ ਤੇ ਜੀ ਅੱਜ ਦੀ ਕਾਰਵਾਈ ਜਿਹੜੀ ਹੈਗੀ ਹੈ ਇਹਦੇ ਚ ਗੁਰਦੀਪ ਲਾਲ ਇਲਿਸ ਪੱਪੂ ਹੈ ਤੇ ਇਥੋਂ ਦਾ ਲੀਡਰ ਹਾਸਿਆ ਦਾ ਜਿਹੜਾ ਬੰਦਾ ਇਹਦੇ ਖਿਲਾਫ 7 ਮੁਕਦਮੇ ਦਰਜ ਹੈ ਤੇ ਇਹਦੇ ਪਰਿਵਾਰ ਦੇ ਖਿਲਾਫ ਟੋਟਲ 36 ਮੁਕਦਮੇ ਦਰਜ ਹੈ ਜਿਹਦੇ ਐਨਡੀਪੀਐਸ ਐਕਟ ਦੇ ਪਲੱਸ ਅਕਸਾਈ ਦੇ ਮੁਕਦਮੇ ਜਿਹੜੇ ਆ ਉਹ ਦਰਜ ਹੈ ਇਹ ਜਿਹੜੀ ਜਗ੍ਹਾ ਦੇ ਵਿੱਚ ਇਹਨੇ ਇਲੀਗਲ ਘਰ ਬਣਾਏ ਸੀ ਇਹ ਵਾਟਰ ਸਰਸ ਡਿਪਾਰਟਮੈਂਟ ਦੀ ਜਗ੍ਹਾ ਸੀ ਉਹਨਾਂ ਨੇ ਜਿਹੜਾ ਇਹਨੂੰ ਡੈਮੋਲੇਸ਼ਨ ਕਰਨ ਦਾ ਜਿਹੜਾ ਪ੍ਰੋਗਰਾਮ ਬਣਾਇਆ ਸੀ ਤੇ ਡਿਸਟ੍ਰਿਕਟ ਪੁਲਿਸ ਗੁਰਦਾਸਪੁਰ ਵੱਲੋਂ ਉਹਨਾਂ ਨੂੰ ਜਿਹੜੀ ਪ੍ਰੋਟੈਕਸ਼ਨ ਦਿੱਤੀ ਗਈ ਹੈ ਤੇ ਉਹ ਬਾਰਡਰ ਸਰਚ ਡਿਪਾਰਟਮੈਂਟ ਵਾਲੇ ਜਿਹੜੇ ਆ ਉਹ ਆਪਣੀ ਜਗ੍ਹਾ ਖਾਲੀ ਕਰਾ ਇਹਨੂੰ ਇਹ ਤਾਂ ਹੁਣ ਸਿਵਲ ਡਿਪਾਰਟਮੈਂਟ ਦੀ ਜਗ੍ਹਾ ਨਾ ਉਹਨਾਂ ਨੇ ਦੱਸਿਆ ਨਾ ਪੁਲਿਸ ਨੇ ਤਾਂ ਕਾਰਵਾਈ ਜਿਹੜਾ ਪਰਚਾ ਦਰਜ ਕਰਨਾ ਉਹ ਪੁਲਿਸ ਤਾਂ ਕਾਰਵਾਈ ਕਰ ਹੀ ਰਹੀ ਹੈ ਤੇਰੀ ਡੈਮੋਲੇਸ਼ਨ ਹੈ ਉਹ ਜਿਸ ਡਿਪਾਰਟਮੈਂਟ ਦੀ ਜਗ੍ਹਾ ਹੈ ਉਹ ਉਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ ਪ੍ਰੋਟੈਕਸ਼ਨ ਦਿਓ ਅਸੀਂ ਅਸੀਂ ਜਗ੍ਹਾ ਖਾਲੀ ਕਰਾਣੀ ਤਿੰਨੇ ਫਰ ਅਲੱਡੀ ਪੰਜ ਹੋ ਚੁੱਕੇ ਪੰਜ ਦੇ ਪਹਿਲਾਂ ਹੋ ਚੁੱਕੇ ਛੇਵਾਂ ਹੋਰ ਸਰ ਕਿੰਨੇ ਬੰਦੇ ਲੱਗੇ ਬਾਕੀ ਸਾਰਾ ਪ੍ਰੋਸੈਸ ਚੱਲ ਰਿਹਾ ਜਿਹਦਾ ਜਿਹਦੇ ਵੀ ਦੱਸੀ ਜਾਣਗੇ ਕੰਪੇਟਿਬਲ ਡਿਪਾਰਟਮੈਂਟ ਵਾਲੇ ਉਹਦੇ ਮੁਤਾਬਕ ਅਸੀਂ ਪ੍ਰੋਟੈਕਸ਼ਨ ਦੇ ਦਾਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਫਿਰ ਮੈਸੇਜ ਇਹੀ ਹੈ ਜੀ ਕਿ ਨਜਾਇਜ਼ ਜਿਹੜੇ ਤੰਦੇ ਆ ਨਸ਼ੇ ਵਾਲੇ ਉਹ ਛੱਡ ਦੇਣ ਆਪਣਾ ਆਮ ਜ਼ਿੰਦਗੀ ਜੀਣ ਸਮਾਨਤ ਖਾਣ ਨਹੀਂ ਤਾਂ ਫਿਰ ਹਾਲਾਤ ਤਾਂ ਇਹੀ ਹੈਗੇ 사ਜ਼ਾ ਵੀ ਹੋਊਗੀ ਇਹ ਜਿਹੜੀ ਜਗ੍ਹਾ ਰੋਕ ਕੇ ਕਿਸੇ ਦੇ ਮਹਿਕਮੇ ਦੀ ਕੋ ਕਰ ਬਣਾਣਗੇ ਥੋੜਾ ਮੂਲੀ ਸੋਚ ਅੱਛਾ